ਵੇਖੋ, ਪਾਕਿਸਤਾਨ ਰੋਜ਼ਾਨਾ ਕੋਸ਼ਿਸ਼ਾਂ ਕਰ ਰਿਹਾ ਸਾਡੀ ਨੌਜਵਾਨ ਪੀੜ੍ਹੀ ਨੂੰ ਖਰਾਬ ਕਰਨ ਵਾਸਤੇ ਤੇ ਸਾਡੇ ਦੇਸ਼ ਦੀ ਸਥਿਤੀ ਨੂੰ ਡਾਮਾਡੋਲ ਕਰਨ ਵਾਸਤੇ। ਪਰੰਤੂ ਮੈਂ ਦੱਸਣਾ ਚਾਹੁੰਦਾ ਕਿ BSF ਤੇ ਪੰਜਾਬ ਪੁਲਿਸ ਮੋਢੇ ਨਾਲ ਮੋਢਾ ਲਾ ਕੇ ਬਾਰਡਰ ਤੇ ਪੂਰੀ ਤਰ੍ਹਾਂ ਸਤਰਕ ਤੇ ਚੁਕੰਨੀ ਹੈ। ਜੇ ਤੁਸੀਂ ਕੱਲ੍ਹ ਦੀ ਗੱਲ ਕਰੋ ਤੇ ਕੱਲ੍ਹ ਦੋ ਡਰੋਨ ਜਿਹੜੇ ਆ ਕਾਲੀਆ ਏਰੀਏ ਦੇ ਵਿੱਚੋਂ ਫੜੇ ਗਏ ਸੀ ਤੇ ਅੱਧਾ ਕਿਲੋ ਦੇ ਕਰੀਬ 508 ਗ੍ਰਾਮ ਜਿਹੜੀ ਹੈਰੋਇਨ ਫੜੀ ਗਈ ਸੀ। ਉਸੇ ਤਹਿਤ ਅੱਜ ਫੇਰ ਇੱਕ ਡਰੋਨ ਤੇ ਨਾਲ ਜਿਹੜੀ ਆ ਹੈਰੋਇਨ ਦਾ ਪੈਕਟ ਮਿਲਿਆ, ਜਿਹਦੇ ਸੰਬੰਧੀ ਅਜੇ ਲੀਗਲ ਪ੍ਰੋਸੀਡਿੰਗ ਚੱਲ ਰਹੀ ਆ। ਇਹਦਾ ਵਜ਼ਨ ਕੀਤਾ ਜਾਊਗਾ, ਇਹਦੀ ਜਿਹੜੀ ਆ ਲੀਗਲ ਪ੍ਰੋਸੀਡਿੰਗਸ ਉਹ ਕੀਤੀਆਂ ਜਾਣਗੀਆਂ। ਸੋ ਲਗਾਤਾਰ ਜਿੱਥੇ ਅਸੀਂ ਸਮਗਲਰਾਂ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ, ਉੱਥੇ ਅਸੀਂ ਬਾਰਡਰ ਤੇ ਵੀ ਸਤਰਕ ਤੇ ਚੁਕੰਨੇ ਆ ਤੇ ਲੋਕਾਂ ਦਾ ਸਾਨੂੰ ਸਹਿਯੋਗ ਜਿਹੜਾ ਹਾਸਲ ਹੋ ਰਿਹਾ। ਅੱਜ ਵੀ ਜਿਹੜੀ ਇੱਕ ਇਨਫੋਰਮੇਸ਼ਨ ਜਿਹੜੀ ਪ੍ਰਾਪਤ ਹੋਈ ਹੈ ਕਿ ਜਿਹੜਾ ਬੋਹੜ ਸਿੰਘ ਖੇਮਕਰਨ ਦਾ ਰਹਿਣ ਵਾਲਾ ਹੈ, ਉਹਦੇ ਜਿਹੜਾ ਖੇਤ ਝੋਨਾ, ਉਹਦੇ ਵਿੱਚ ਕੋਈ ਚੀਜ਼ ਡਿੱਗੀ ਪਈ ਮਿਲੀ। ਇਹਦਾ ਜਿਹੜਾ ਸਾਂਝਾ ਸਰਚ ਆਪਰੇਸ਼ਨ ਪੰਜਾਬ ਪੁਲਿਸ ਤੇ BSF ਵੱਲੋਂ ਕੀਤਾ ਗਿਆ। ਜਦੋਂ ਚੈੱਕ ਕੀਤਾ ਗਿਆ ਤੇ ਇਹਦੇ ਵਿੱਚੋਂ ਇੱਕ ਡਰੋਨ ਜਿਹੜਾ DJI matrix classic ਜਿਹੜਾ ਮੈਵਿਕ 3 ਇਹ ਬਰਾਮਦ ਹੋਇਆ ਤੇ ਨਾਲ ਇੱਕ ਪੈਕਟ ਬਰਾਮਦ ਹੋਇਆ। ਸੋ ਇਹਦੀ ਲੀਗਲ ਪ੍ਰੋਸੀਡਿੰਗ ਕਰਕੇ ਤੇ ਪੈਕਟ ਨੂੰ ਚੈੱਕ ਕੀਤਾ ਜਾਊਗਾ। ਤੇ ਮੈਂ ਤਾੜਨਾ ਕਰਨਾ ਚਾਹੁੰਦਾ ਜਿਹੜੇ ਸਮਗਲਰ ਨੇ, ਉਹਨਾਂ ਦੀਆਂ ਅਸੀਂ ਇਹ ਜਿਹੜੀਆਂ ਗੈਰ ਕਾਨੂੰਨੀ ਗਤੀਵਿਧੀਆਂ ਨੇ, ਇਹਨਾਂ ਨੂੰ ਕਿਸੇ ਹਾਲਤ ਦੇ ਵਿੱਚ ਵੀ ਕਾਮਯਾਬ ਨਹੀਂ ਹੋਣ ਦੇਵਾਂਗੇ। ਤੇ ਇਦਾਂ ਹੀ ਜਿਹੜੀ ਆ ਸਾਡੀ ਸਾਂਝੀਵਾਲਤਾ ਦਾ ਨਤੀਜਾ ਬਾਰਡਰ ਦਾ ਤੇ ਪੰਜਾਬ ਪੁਲਿਸ ਦਾ, ਅਸੀਂ ਦੇਸ਼ ਦੀ ਸੇਵਾ ਵਾਸਤੇ ਸਮਗਲਰਾਂ ਦੇ ਖਿਲਾਫ ਲੜਦੇ ਰਵਾਂਗੇ।